ਪੰਜਾਬ ਦੇ ਖੇਤੀਬਾੜੀ, ਪਸ਼ੂ ਪਾਲਣ, ਮੱਛੀ ਪਾਲਣ ਅਤੇ ਡੇਅਰੀ ਵਿਕਾਸ ਵਿਭਾਗ ਦੇ ਮੰਤਰੀ Gurmeet Singh Khuddian ਵੱਲੋਂ ਮੋਹਾਲੀ ਦੇ ਪਿੰਡ ਸਨੇਟਾ ਵਿਖੇ ਪੰਜ ਏਕੜ ਰਕਬੇ ਵਿੱਚ ਬਣਨ ਵਾਲੀ ਦਾਣਾ ਮੰਡੀ ਦਾ ਨੀਂਹ ਪੱਥਰ ਰੱਖਿਆ। ਉਨ੍ਹਾਂ ਕਿਹਾ ਕਿ ਇਹ ਮੰਡੀ ਢਾਈ ਕਰੋੜ ਰੁਪਏ ਦੀ ਲਾਗਤ ਨਾਲ ਬਣਾਈ ਜਾਵੇਗੀ, ਜਿਸ ਨੂੰ ਛੇ ਮਹੀਨੇ ਵਿੱਚ ਮੁਕੰਮਲ ਕਰ ਲਿਆ ਜਾਵੇਗਾ।
ਅ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਨੇਟਾ ਪਿੰਡ ਤੇ ਸਾਰੇ ਇਲਾਕੇ ਨੂੰ, ਅ, ਹਲਕਾ ਮੋਹਾਲੀ ਨੂੰ ਪਹਿਲੀ ਮੰਡੀ ਹੈ। ਸਾਡੇ ਐਮ ਐਲ ਏ ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਦੀ ਹਿੰਮਤ ਸਦਕਾ ਇਸ ਨਗਰ ਵਾਸੀਆਂ ਦੀ ਵੱਡੀ ਮੰਗ, ਇਹਨਾਂ ਵੱਲੋਂ ਅ, ਜ਼ਮੀਨ ਦਿੱਤੀ ਜਾਣੀ ਔਰ ਇੱਥੋਂ ਦੇ ਸਾਰੇ ਲੋਕਾਂ ਦੀ ਜਿਹੜੀ ਵੱਡੀ ਲੋੜ ਸੀ ਉਸ ਨੂੰ ਪੂਰਾ ਕਰਨ ਦਾ ਅ, ਜਿਹੜਾ ਮੌਕਾ ਮਿਲਿਆ, ਮੈਂ ਇਸ ਇਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋਇਆ। ਅ, ਜਿਹਦੇ 'ਤੇ ਪੰਜ ਏਕੜ ਜ਼ਮੀਨ ਹੈ, ਤਕਰੀਬਨ ਢਾਈ ਕਰੋੜ ਰੁਪਈਆ ਹੁਣ ਅਸੀਂ ਲਾ ਦੇਣਾ, ਹੋਰ ਵੀ ਜਿਹੜੀਆਂ ਲੋੜਾਂ ਹੋਣਗੀਆਂ। ਅ, ਇਹ ਜਿਹੜੀਆਂ ਪਹਿਲਾਂ ਆਸੇ-ਪਾਸੇ ਸੜਕਾਂ 'ਤੇ ਜਾਂ ਕਿਤੇ ਹੋਰ ਥਾਂ ਵੇਖ ਕੇ ਉੱਥੇ ਫਸਲਾਂ ਸਿੱਟਦੇ ਸਨ ਜ਼ਿਮੀਂਦਾਰ, ਉਹ ਸੰਭਾ ਸੰਭਾਈ ਵੀ ਔਖੀ ਹੋ ਜਾਂਦੀ ਸੀ। ਇਸ ਲਈ ਅ, ਜਿਹੜੀ ਇਹ ਮੰਡੀ ਹੈ ਜ਼ਰੂਰਤ ਹੈ, ਅਤੇ ਕਿਉਂਕਿ ਛੇ ਮਹੀਨਿਆਂ ਦੀ ਫਸਲ ਤਿਆਰ ਕੀਤੀ, ਉਹਨੂੰ ਜਦੋਂ ਅਸੀਂ ਵੇਚਣ ਲਈ ਆਉਣੇ ਆ ਤਾਂ ਉਹ ਸਾਡੇ ਕੋਲੇ ਥਾਂ ਹੋਵੇ, ਉਹਦੇ ਅ, ਕੋਈ ਸੁੱਖ ਸਹੂਲਤਾਂ ਹੋਣ ਜਿਹੜੀਆਂ ਮੰਡੀ ਬੋਰਡ ਵੱਲੋਂ ਹਮੇਸ਼ਾ ਸਾਰੀਆਂ ਮੰਡੀਆਂ ਵਿੱਚ ਪ੍ਰੋਵਾਈਡ ਕਰਵਾਈਆਂ ਜਾਂਦੀਆਂ, ਉਹ ਇੱਥੇ ਵੀ ਹੋਣਗੀਆਂ। ਮੈਂ ਇਹ ਨਗਰ ਨਿਵਾਸੀਆਂ ਅਤੇ ਇਲਾਕਾ ਵਾਸੀਆਂ ਦੀ ਖੁਸ਼ੀ ਵਿੱਚ ਸ਼ਾਮਲ ਹਾਂ। ਮੇਰੇ ਨਾਲ ਸਾਡੇ ਮਾਣਯੋਗ ਐਮ ਐਲ ਏ ਕੁਲਵੰਤ ਸਿੰਘ ਜੀ, ਉਹਨਾਂ ਦੇ ਬੇਟਾ ਔਰ ਸਾਡੇ ਮੰਡੀ ਬੋਰਡ ਦੇ ਸੈਕਟਰੀ ਰਾਮਵੀਰ ਜੀ, ਅ, ਚੀਫ ਇੰਜੀਨੀਅਰ ਸਾਹਿਬ ਭੰਗੂ ਸਾਹਿਬ, ਸਾਡੇ ਇੱਥੋਂ ਦੇ ਏ ਡੀ ਸੀ ਬੀਬਾ ਅਤੇ ਹੋਰ ਅਫਸਰ ਸਾਹਿਬਾਨ ਸਾਰੇ ਇਸ ਅਸੀਂ ਅ, ਜਿਹੜਾ ਇਸ ਨਗਰ ਨੂੰ, ਇਸ ਇਲਾਕੇ ਨੂੰ ਮੈਂ ਸਮਝਦਾ ਕਿ ਵੱਡੀ ਸੁਗਾਤ ਦੇਣ ਲਈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਆਏ ਆ, ਤੋਂ ਵੱਡੀ ਖੁਸ਼ੀ ਮਹਿਸੂਸ ਕਰਦੇ।
ਸਰ, ਇੱਕ ਵਾਰੀ ਕਿਸਾਨਾਂ ਨੇ ਦੁਬਾਰਾ ਕਾਲ ਦਿੱਤੀ ਹੈ ਦਿੱਲੀ ਜਾਣ ਵਾਸਤੇ ਇੱਕੀ ਤਰੀਕ ਨੂੰ, ਕਿਵੇਂ ਦੇਖਦੇ ਹੋ?
ਵੇਖੋ ਜੀ, ਬਿਨਾਂ ਕਿਸੇ ਕਾਰਨ ਤੋਂ ਤਾਂ ਕੋਈ ਅ, ਜਾਂਦਾ ਨਹੀਂ, ਕੰਮ ਛੱਡਣਾ, ਕਿਤੇ ਜਾ ਕੇ ਬੈਠਣਾ, ਕਿਉਂਕਿ ਇਹ ਗੱਲ ਜ਼ਰੂਰ ਹੈ ਕਿ ਕਿਸਾਨੀ ਨਾਲ ਸਾਲਾਂ ਬੱਧੀ ਬਹੁਤ ਵੱਡਾ ਧੱਕਾ ਹੁੰਦਾ ਆ ਰਿਹਾ। ਜਦੋਂ ਹਰ ਇੱਕ ਅ, ਮਤਲਬ ਕੋਈ ਵੀ ਚੀਜ਼ ਬਣਦੀ ਆ, ਉਹਦੀ ਕੀਮਤ ਵੀ ਨਾਲ ਦੀ ਨਾਲ ਤੈਅ ਹੋ ਜਾਂਦੀ।
ਜੀ।
ਕਿਉਂ ਨਹੀਂ ਜੋ ਖੇਤੀ ਕਰਦੇ ਆ ਔਰ ਧਰਤੀ 'ਚੋਂ ਪੈਦਾ ਹੋਈ ਲੋਕਾਂ ਲਈ ਕੰਮ ਆਉਣ ਵਾਲੀ ਜਿੰਸ ਹੁੰਦੀ ਹੈ, ਉਹਦੇ ਲਈ ਜਿਹੜੀ ਸੈਂਟਰ ਦੀ ਸਰਕਾਰ ਹਮੇਸ਼ਾ ਆਨਾ ਕਾਨਾ ਕਰਦੀ ਰਹੀ ਹੈ। ਪਹਿਲਾਂ ਵੀ ਬਹੁਤ ਵੱਡਾ ਮੋਰਚਾ ਲੱਗਿਆ, ਉਸ ਵੇਲੇ ਥੋੜ੍ਹੀ ਜਿਹੀ ਉਹਨਾਂ ਨੇ ਰਾਹਤ ਦੇਣ ਦੀ ਗੱਲ ਕਹਿ ਕੇ ਬਾਅਦ ਵਿੱਚ ਪਿੱਛੇ ਹਟ ਗਏ। ਇਸ ਲਈ ਕਿਸਾਨਾਂ ਨੂੰ ਦੁਬਾਰੇ ਉਸ ਸੰਘਰਸ਼ ਨੂੰ ਕਰਨ ਦੀ ਵੱਡੀ ਮਜਬੂਰੀ।
ਸਰ, ਜਿਹੜਾ ਨਵਾਂ ਏ ਪੀ ਐਮ ਸੀ ਤੁਸੀਂ ਖਰੜਾ ਉਹਦਾ ਰੱਦ ਕਰਤਾ ਜੀ, ਕੇਂਦਰ ਸਰਕਾਰ ਨੂੰ ਭੇਜਤਾ, ਕੋਈ ਪ੍ਰੋਵੀਜ਼ਨ ਰਹੇਗੀ ਜੀ ਵਿਧਾਨ ਸਭਾ ਦੇ ਵਿੱਚ ਹੀ ਉਸ ਨੂੰ ਰੱਦ ਕੀਤਾ ਜਾਵੇ ਜੀ?
ਚਲੋ ਉਹ ਵੀ ਸੋਚ ਲਾਂਗੇ ਜਿਵੇਂ ਵੀ ਹੋਇਆ, ਪਰ ਮੈਂ ਆਪਣੇ ਵੱਲੋਂ ਸਾਰਾ ਮਹਿਕਮੇ ਵੱਲੋਂ ਕਰ ਦਿੱਤਾ।
ਠੀਕ।